ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ, ਖੁਸ਼ ਰੱਖੇ। ਤੇ ਲਓ ਜੀ, ਲੱਗੇ ਆਪਾਂ ਅੱਜ ਤੇ ਕਿਵੇਂ ਹਾਲੇ ਵਾਲੇ? ਓਕੇ। ਤੇ ਗੱਲ ਹੈਗੀ ਐਦਾਂ ਜੀ, ਕਹਿੰਦੇ ਨਹੀਂ ਹੁੰਦੇ ਵੀ ਪ੍ਰਮਾਤਮਾ ਚਾਹੇ ਦੋ ਟਾਈਮ ਦੀ ਜਿਹੜੀ ਇਹ ਰੋਟੀ ਪਾਣੀ ਆ, ਪ੍ਰਸ਼ਾਦਾ ਪਾਣੀ, ਚਾਹੇ ਅਚਾਰ ਨਾਲ ਮਿਲੀ ਜਾਵੇ, ਪਰ ਸਰੀਰ ਦੀ ਜਿਹੜੀ ਇਹ ਤੰਦਰੁਸਤੀ ਆ ਨਾ, ਇਹ ਹੋਣੀ ਬਹੁਤ ਜ਼ਰੂਰੀ ਆ। ਅਚਾਨਕ ਇੱਕੋ ਲਖਤ ਦਰਦ ਉੱਠ ਖੜਿਆ ਜੀ ਚਰਨਜੀਤ ਕੌਰ ਦੇ ਪੇਟ ਵਿੱਚ, ਢਿੱਡ ਦੇ ਵਿੱਚ। ਲੈਟਰਿੰਗਾਂ, ਉਲਟੀਆਂ ਤੇ ਕਾਫੀ ਆਈਆਂ। ਮੈਂ ਗਿਆ ਹੋਇਆ ਤਾਂ ਜੀ, ਅੱਜ ਸੰਡੇ ਤਾਂ ਵੀ ਚਲੋ ਮਾੜਾ ਮੋਟਾ ਅੱਜ ਖੇਲ ਆਈਏ, ਮੈਚ ਲਾਉਣਾ ਤਾਂ, ਪਰ ਪਤਾ ਨਹੀਂ ਇਹ ਰਾਤ ਬਿਲਕੁਲ ਸਹੀ ਤੇ ਸਵੇਰੇ ਜਦੋਂ ਮੈਂ ਆਇਆ ਬਿਲਕੁਲ ਉਦੋਂ ਵੀ ਸਹੀ ਤੇ। ਮੈਨੂੰ ਜਦੋਂ ਫੋਨ ਆਇਆ ਵੀ ਇੱਦਾਂ ਕਰਕੇ ਢਿੱਲੀ ਹੋ ਗਈ, ਆਪਾਂ ਜਦੇ ਸਾਰਾ ਕੁਝ ਮੈਚ ਮੂਚ ਛੱਡ ਕੇ ਤੇ ਚਰਨਜੀਤ ਕੌਰ ਨੂੰ ਲੈ ਕੇ ਆਏ ਹੋਸਪਿਟਲ। ਸਾਡੇ ਇਹ ਫਰਜ਼ ਵੀ ਆ ਜੀ, ਫਰਜ਼ ਵੀ ਆ ਸਾਡੇ, ਇੱਦਾਂ ਨਹੀਂ ਹੈ, ਪਰਿਵਾਰ ਹੈ ਜੇ ਸਾਰਾ ਕੁਛ ਆ। ਜੇ ਸਾਡਾ ਪਰਿਵਾਰ ਹੀ ਦੁਖੀ ਬੈਠਾ ਹੈ ਤਾਂ ਸਾਨੂੰ ਪੈਸਾ ਜਾਂ ਗੇਮਾਂ ਚੰਗੀਆਂ ਨਹੀਂ ਲੱਗਦੀਆਂ। ਜੇ ਸਾਡਾ ਪਰਿਵਾਰ ਬਿਲਕੁਲ ਠੀਕ ਹੈ ਤਾਂ ਸਾਨੂੰ ਸਾਰਾ ਕੁਝ ਚੰਗਾ ਲੱਗਦਾ ਹੁੰਦਾ। ਤੇ ਇੱਧਰ ਮਨਿੰਦਰ ਦੇ ਵੀ ਸ਼ਾਬਾਸ਼, ਇਹ ਵੀ ਨਾਲ ਪਹੁੰਚਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦ ਮੈਂ ਗਿਆ ਮੰਮੀ ਕੋਲ ਤੇ ਜਦ ਤਾਂ ਤੇਰੀ ਮੰਮੀ ਬਿਲਕੁਲ ਠੀਕ ਸੀ, ਹੈਂ?
ਹਾਂਜੀ, ਜਦ ਠੀਕ ਸੀ।
ਜਦ ਫਿਰ ਹਾਂ।
ਇੱਕ ਲਖਤ 10 ਵਜੇ ਇੱਕ ਲਖਤ ਹੋ
ਇੱਕੋ ਲਖਤ ਲੈਟਰਿੰਗਾਂ ਉਲਟੀਆਂ ਲੱਗ ਗਈਆਂ ਨਾ, ਤੇ ਸਰਕਾਰੀ ਹੋਸਪਿਟਲ ਦੇ ਵਿੱਚ।
ਮੰਮੀ ਕਹਿੰਦੀ ਤੂੰ ਵੀ ਚੱਲ, ਫਿਰ ਮੈਂ ਵੀ ਆ ਗਿਆ। ਮੈਂ ਕਿਹਾ ਖੜਾ ਕਰ ਦੂੰਗਾ, ਬਿਠਾ ਦੂੰਗਾ। ਫਿਰ ਮੰਮੀ ਨੂੰ ਜਦ ਉਲਟੀ ਆਈ, ਫਿਰ ਮਾਮੇ ਨੂੰ ਕਹਿ ਦਿੱਤਾ, ਜਦ ਤੁਸੀਂ ਆਏ ਨਹੀਂ ਤੇ ਜਦ ਮਾਮੇ ਨੂੰ ਕਿਹਾ ਮੁੜ ਕੇ, ਫਿਰ ਮੰਮਾ ਸੁੱਟਿਆ ਬਾਥਰੂਮ 'ਚ, ਫਿਰ ਮੈਂ ਬੈਠ ਗਿਆ, ਮਾਮਾ ਵੀ ਬੈਠ ਗਿਆ। ਜਾਈ ਕਹਿੰਦੇ ਪਾਣੀ ਆਉਂਦਾ।
ਚਲੋ ਕੋਈ ਗੱਲ ਨਹੀਂ ਪੁੱਤ, ਉਹ ਇਨਫੈਕਸ਼ਨ ਆ। ਡਾਕਟਰ ਸਾਹਿਬ ਸਰਕਾਰੀ ਹੋਸਪਿਟਲ ਦੇ ਵਿੱਚ ਪਹੁੰਚੇ ਆ ਤੇ ਪਹਿਲਾਂ ਤਾਂ ਧੰਨਵਾਦ ਕਰਦੇ ਆ ਸਰਕਾਰ ਦਾ ਵੀ ਐਮਰਜੈਂਸੀ ਉਪਲਬਧ ਹੈ ਜੀ ਡਾਕਟਰ, ਜੇ ਕੋਈ ਐਮਰਜੈਂਸੀ ਪੈ ਵੀ ਜਾਂਦੀ ਹੈ, ਅੱਜ ਸੰਡੇ ਦਾ ਦਿਨ ਆ ਤੇ ਪਹੁੰਚੇ ਆ ਤੇ ਡਾਕਟਰ ਸਾਹਿਬ ਨੇ ਦੇਖਿਆ, ਬਹੁਤ ਵਧੀਆ ਕੇਅਰ ਉਹਨਾਂ ਦੀ ਕਰੀ, BP ਵੀ ਦੇਖਿਆ, ਉਹਨਾਂ ਦੀ ਧੜਕਣ ਵੀ ਦੇਖੀ, ਬੁਖਾਰ ਉਹਨਾਂ ਨੂੰ 100 ਆ, BP ਬਿਲਕੁਲ ਨਾਰਮਲ ਆ ਤੇ ਉਹ ਕਹਿੰਦੇ ਘਬਰਾਉਣ ਦੀ ਗੱਲ ਨਹੀਂ ਹੈਗੀ ਵੀ ਇਹ ਅੱਜ ਕੱਲ੍ਹ ਜਿਹੜੀ ਪ੍ਰੋਬਲਮ ਬਸ ਹਾਂ, ਜਿਹੜੀ ਇਹ ਕਹਿੰਦੇ ਅੱਜ ਕੱਲ੍ਹ ਜਿਹੜੀ ਪ੍ਰੋਬਲਮ ਪੇਟ ਦੀ ਚੱਲਦੀ ਆ ਵੀ ਇਹ ਇਨਫੈਕਸ਼ਨ ਆ, ਵੀ ਘਬਰਾਉਣ ਦੀ ਗੱਲ ਨਹੀਂ ਹੈਗੀ।
ਬੁਖਾਰ 100 ਆ।
ਤੇ
ਮੇਰੇ ਢਿੱਡ ਦੇ ਦਰਦ ਹੋਇਆ ਤਾ ਨਾ। ਹਾਂ। ਹੁਣ ਵੀ ਮੇਰਾ ਵੱਟ ਬਹੁਤ ਜ਼ਿਆਦਾ।
ਹਾਂ, ਉਦਾਂ ਹੀ ਹੋਇਆ। ਤੇ ਇਹ ਕਹਿੰਦੇ ਵੀ ਅਸੀਂ ਟੀਕੇ ਵਗੈਰਾ ਲਾ ਦੇਣੇ ਆ, ਵੀ ਜੇ ਤੁਹਾਨੂੰ ਲੱਗਿਆ ਠੀਕ ਨਹੀਂ ਹੈਗੇ ਤਾਂ ਤੁਸੀਂ ਸਵੇਰੇ, ਸ਼ਾਮ, ਦੁਪਹਿਰੇ ਜਦ ਮਰਜ਼ੀ ਆਓ, ਐਮਰਜੈਂਸੀ ਤੁਹਾਨੂੰ ਡਾਕਟਰ ਜ਼ਰੂਰ ਮਿਲਣਗੇ ਇੱਥੇ। ਫਿਰ ਅਸੀਂ ਦੇਖਾਂਗੇ, ਕੋਈ ਡਰਿਪ ਵਗੈਰਾ ਲਾਵਾਂਗੇ, ਫਿਰ ਦੇਖਾਂਗੇ ਡਰਿਪ ਵਗੈਰਾ ਲਾਵਾਂਗੇ ਜੇ ਸਾਨੂੰ ਜ਼ਰੂਰਤ ਪੈਂਦੀ ਆ ਤਾਂ। ਤੇ ਹੁਣ ਸਰਕਾਰੀ ਹੋਸਪਿਟਲ ਦੇ ਵਿੱਚ ਪਹੁੰਚੇ ਹੋਏ ਆ ਤੇ ਬਾਕੀ ਜਿਹੜੀ ਵੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਅੱਗੇ ਦੇਵਾਂਗੇ। ਅਰਦਾਸ ਕਰਿਓ ਵੀ ਪ੍ਰਮਾਤਮਾ ਸਭ ਦੇ ਪਰਿਵਾਰ ਦੇ ਵਿੱਚ ਤੰਦਰੁਸਤੀ ਰੱਖੇ, ਸਾਰਾ ਪਰਿਵਾਰ ਹੱਸਦਾ ਵਸਦਾ ਰੱਖੇ, ਕਿਉਂਕਿ ਇੱਕੋ ਲਖਤ, ਇੱਕੋ ਲਖਤ ਜਿਹੜੀ ਇਹ ਸਾਨੂੰ ਦਿੱਕਤ ਆ ਕੇ ਖੜੀ। ਚਲੋ, ਪਰਮਾਤਮਾ ਦਾ ਭਾਣਾ, ਜਿੱਦਾਂ ਪਰਮਾਤਮਾ ਕਰਦਾ ਬਿਲਕੁਲ ਸਹੀ ਹੈ, ਪਰ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ, ਪਾਣੀ ਵੀ ਵੱਧ ਤੋਂ ਵੱਧ ਪੀਆ ਕਰੋ, ਕਿਉਂਕਿ ਬਾਹਰਲਾ ਖਾਣਾ, ਹੱਥ ਬੰਨ੍ਹ ਕੇ ਬੇਨਤੀ ਆ, ਬੰਦ ਕਰੋ ਜੀ, ਕਿਉਂਕਿ ਬਾਹਰਲੇ ਖਾਣੇ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਮਿਲਾਵਟਾਂ, ਇਨਫੈਕਸ਼ਨ ਜਿੰਨੀ ਤੁਸੀਂ ਕਹਿ ਦਿਓ ਉਨੀ ਹੁੰਦੀ ਆ। ਤੇ ਬਾਕੀ ਹੁਣ ਚੱਲਦੇ ਆ ਅੰਦਰ ਨੂੰ। ਸੌਰੀ ਹੈ ਜੀ, ਅੰਦਰ ਜਾ ਕੇ ਆਪਾਂ ਵੀਡੀਓ ਨਹੀਂ ਬਣਾ ਸਕਦੇ, ਕੁਛ ਪਰਸਨਲ ਚੀਜ਼ਾਂ ਹੁੰਦੀਆਂ ਜੀ, ਡਾਕਟਰ ਸਾਹਿਬ ਨਹੀਂ ਸ਼ੇਅਰ ਕਰਦੇ ਹੁੰਦੇ। ਤੇ ਬਾਕੀ ਆਪਾਂ ਜਿੱਦਾਂ ਵੀ ਕੋਈ ਵੀ ਜਾਣਕਾਰੀ, ਕੋਈ ਵੀ ਗੱਲਬਾਤ ਹੁੰਦੀ, ਆਪਾਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ ਜੀ। ਡਾਕਟਰ ਸਾਹਿਬ ਨੇ ਟੀਕੇ ਟੂਕੇ ਲਾ ਕੇ ਚਰਨਜੀਤ ਕੌਰ ਦੇ ਤੇ ਭੇਜਤੀ। ਹਾਂ, ਠੀਕ ਆ ਹੁਣ? ਹੈਂ? ਕਮਜ਼ੋਰ ਤਾਂ ਲੱਗਣੀ ਆ, ਨੀਂਦ ਆਉਂਦੀ ਆ ਤੈਨੂੰ ਤਾਂ ਕਰਕੇ। ਹੁਣ ਠੀਕ ਆ? ਹੈਂ? ਹੁਣ ਤਾਂ ਨੀ ਦਰਦ ਹੁੰਦਾ ਜਿੱਕਣ ਪਹਿਲਾਂ ਹੁੰਦਾ ਤਾ? ਮਾੜਾ ਮੋਟਾ ਹੌਲੀ ਹੌਲੀ ਹਟੂਗਾ, ਟੀਕੇ ਟੂਕੇ ਲਾਏ ਹੋਏ ਆ ਉਹਨਾਂ ਨੇ। ਤੇ ਉਹ ਕਹਿੰਦੇ ਵੱਧ ਤੋਂ ਵੱਧ ਪਾਣੀ, ਖਿਚੜੀ ਖਾਣੀ ਆ, ਠੀਕ ਆ। ਤੇ ਬਾਕੀ ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਘਰ ਜਾ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਤਾਂ ਠੀਕ ਆ, ਅੱਜ ਤਾਂ ਨੀਂਦ ਆਈ ਜਾਂਦੀ ਬਹੁਤ ਟੀਕਿਆਂ ਕਰਕੇ।
ਹਾਂ, ਜਿਹੜੇ ਨਾ ਡਾਕਟਰ ਸਾਹਿਬ ਨੇ ਟੀਕੇ ਲਾਏ ਆ, ਉਹਨਾਂ ਕਰਕੇ ਹੀ ਆ। ਉਹ ਟੀਕੇ ਹੈਗੇ ਤੇ ਤੇਜ਼। ਅੱਛਾ ਰੇ, ਉਹ ਜਿਹੜੇ ਟੀਕੇ ਤੇ ਉਹ ਹੈਗੇ ਤੇ ਤੇਜ਼। ਤੂੰ ਮੈਨੂੰ ਐਂ ਦੱਸ, ਜਦ ਮੈਂ ਸਵੇਰੇ ਗਿਆ ਖੇਲਣ ਮੈਚ, ਜਦ ਤਾਂ ਤੂੰ ਚੰਗੀ ਭਲੀ ਤੀ, ਮੈਂ ਤੈਨੂੰ ਕਹਿ ਕੇ ਗਿਆ।
ਜਦ ਮੈਂ ਔਖੀ ਹੋਤੀ, ਤੁਸੀਂ ਮੇਰੀ ਗੱਲ ਨਹੀਂ ਸੁਣੀ, ਮੈਂ ਤੁਹਾਨੂੰ ਹਾਕ ਵੀ ਮਾਰੀ। ਮੈਂ ਕਿਹਾ ਤੁਸੀਂ ਲੰਘ ਗਏ।
ਮੈਂ ਬਚ ਗਿਆ, ਮੈਂ ਬਚ ਗਿਆ। ਦੇਖਿਓ।
ਨਹੀਂ, ਫਿਰ ਤੂੰ ਮੈਨੂੰ ਫੋਨ ਕਰ ਦਿੰਦੀ ਜਦੇ।
ਹਾਂ, ਫਿਰ ਬਸ ਮੇਰੇ ਕੋਲ ਕਿੱਥੇ ਫੋਨ, ਫਿਰ ਤਾਂ ਭੱਜਣਾ ਪਿਆ।
ਤੂੰ ਜਦੋਂ ਢਿੱਲੀ ਹੋ ਗਈ 5 ਵਜੇ?
ਜਦੇ, ਜੱਦੀ ਓ ਫਿਰਦੀ ਹਾਂ ਮੈਂ।
ਫਿਰ ਦੱਸਿਆ ਤੁਸੀਂ ਮੈਨੂੰ ਬਿੱਟੂ ਕਾਬਾ। ਸਤਿ ਸ੍ਰੀ ਅਕਾਲ ਬਿੱਟੂ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਵੀ ਫਿਰ ਜਦ ਦਵਾਈ ਦਿੱਤੀ ਜੀ ਨਾ, ਦਵਾਈ ਦਿੱਤੀ, ਫਿਰ ਕਹਿੰਦੇ ਠੀਕ ਆ, ਉਸ ਤੋਂ ਬਾਅਦ ਫਿਰ ਜ਼ਿਆਦਾ ਹੀ ਢਿੱਲੀ ਹੋ ਗਈ। ਫਿਰ ਮੈਂ ਤੁਹਾਨੂੰ ਫੋਨ ਵੀ ਲਾਇਆ ਭੈਣ ਨੇ। ਫਿਰ ਮੈਂ ਜਦੇ ਫਿਰ ਇਹਨਾਂ ਨੂੰ ਮਹਾ ਵੀ ਕਾਹਨੂੰ, ਮੈਂ ਜਦੇ ਫਿਰ ਹਸਪਤਾਲ ਉੱਥੇ ਲੈ ਗਏ ਸਰਮੇ ਦੇ। ਸਰਮੇ ਦੇ ਬਾਅਦ ਫਿਰ ਹਸਪਤਾਲ 'ਚ ਫਿਰ ਤੁਸੀਂ ਲੈ ਆਏ ਗਏ।
ਉਹ ਨਹੀਂ, ਪਤਾ ਕਿਆ ਤਾ, ਜਦ ਮੰਮੀ ਨੇ ਫੋਨ ਲਾ ਕੇ ਮੈਨੂੰ ਦੱਸਿਆ ਵੀ ਚਰਨਜੀਤ ਬਹੁਤ ਬਿਮਾਰ ਹੈ, ਮੈਂ ਉਹਨੂੰ ਕਿਹਾ ਮੈਂ ਹੁਣੇ ਤੁਰਨ ਲੱਗਿਆ ਵੀ ਤੁਸੀਂ ਲੈ ਜਾਓ, ਫਿਰ ਤੂੰ ਜਦੇ ਲੈ ਗਿਆ ਤਾਂ?
ਮੈਂ ਹਾਂ, ਉਸ ਤੋਂ ਬਾਅਦ ਲੈ ਗਿਆ ਜੀ।
ਫਿਰ ਮੈਂ ਵੀ ਤਾਂ ਜਦੇ 5-10 ਮਿੰਟ 'ਚ ਮੈਂ ਪਹੁੰਚ ਗਿਆ। ਟਾਈਮ ਤਾਂ ਲੱਗਣਾ ਹੀ ਤਾਂ ਮੈਨੂੰ ਆਉਣ ਨੂੰ ਵੀ, ਰੋਪੜ ਕੋਲ ਗਏ ਹੋਏ ਤੇ।
ਹਾਂਜੀ, ਹਾਂਜੀ।
ਫਿਰ ਉਹ ਠੀਕ ਆ ਹੁਣ?
ਹਾਂ। ਨੀਂਦ ਆਉਂਦੀ ਆ, ਲਾਈਟ ਨਹੀਂ ਹੈਗੀ, ਚੱਕਰ ਆਉਂਦਾ ਨੀਂਦ ਦਾ।
ਕਿੰਨਾ ਕੁ?
ਬਹੁਤ ਨੀਂਦ ਆਉਂਦੀ ਆ।
ਚੱਲ ਛੱਡ ਬਾਕੀ ਗੱਲਾਂ, ਤੇ ਮੈਂ ਹੁਣ ਮਾੜਾ ਜਾ ਕੇ ਆਉਣਾ। ਤੇ ਬਿੱਟੂ ਮੇਰੀ ਗੱਲ ਸੁਣ, ਜੇ ਨਾ ਕੋਈ ਗੱਲਬਾਤ ਹੋ, ਮੰਨ ਲਾ ਪਿੱਛੇ ਤੇ ਰੱਬ ਨਾ ਕਰੇ, ਕਣੋ ਬਿਮਾਰ ਹੁੰਦੇ, ਮੈਨੂੰ ਫੋਨ ਜਦੇ ਕਰ ਦੀਂ।
ਠੀਕ ਹੈ ਜੀ।
ਠੀਕ ਆ, ਤੂੰ ਕਰ ਰੈਸਟ, ਕੋਈ ਗੱਲ ਨਹੀਂ, ਤੂੰ ਆਰਾਮ ਕਰ ਲਾ। ਤੇ ਹੋਰ ਬਿੱਟੂ ਕਿਵੇਂ ਆ, ਕੰਮ ਕਾਰ ਕਿਵੇਂ ਤੇਰਾ?
ਠੀਕ ਠਾਕ ਜੀ।
ਤੇ ਵਿਚਾਰਾ ਪਹੁੰਚਿਆ ਕੱਲ੍ਹ ਮੇਰੇ ਪਾਸ ਤੇ ਇਹਨੂੰ ਹੈਗਾ ਤਾਂ ਕੰਮ ਇੱਥੇ, ਤੇ ਇਹ ਕਹਿੰਦਾ, "ਚੱਲ ਜੀਜੇ, ਮੈਂ ਮਿਲ ਕੇ ਚੱਲਦਾ।" ਤੇ ਸਵੇਰੇ ਵਿਚਾਰੇ ਨੇ ਤਿਆਰੀ ਕਰੀ ਸੀ, ਮੈਂ ਪਿੰਡ ਨੂੰ ਜਾਣਾ ਹੈ, ਜਦੇ ਚਰਨਜੀਤ ਉਲਝ ਗਈ ਹੈ।
ਹਾਂਜੀ, ਹਾਂਜੀ।
ਚੱਲ ਕੋਈ ਨਹੀਂ, ਧੰਨਵਾਦ ਯਾਰ ਤੇਰਾ।
ਚੱਲ ਕੋਈ ਨਹੀਂ।
ਤੇ ਮੇਰੀ ਗੱਲ ਸੁਣ, ਧਿਆਨ ਰੱਖਣਾ।
ਨਾ, ਨਾ।
ਮੈਨੂੰ ਜਦੇ ਫੋਨ ਕਰ ਦੀਂ, ਮੈਂ ਜਦੇ ਮੁੜ ਆਉਣਾ।
ਠੀਕ ਹੈ।
ਠੀਕ ਆ। ਚਾਚਾ ਜੀ, ਧਿਆਨ ਰੱਖੀਏ ਨਾ ਆਪਣੀ। ਦਵਾਈ ਬੂਟੀ ਜਿਹੜੀ ਮੈਂ ਦੇ ਦਿੱਤੀ ਵੈਸੇ ਇਹਨੂੰ, ਹੁਣ ਇਹਨੂੰ ਕੋਈ ਨਹੀਂ ਦੇਣੀ। ਜੇ ਉਲਟੀ ਵਾਲੀ ਪਰ ਲਿਖਿਆ ਹੋਇਆ ਉਲਟੀ।
ਉਹ ਤਾਂ ਜਦ ਦੇਣੀ ਆ ਜੇ ਆਈ।
4 ਘੰਟਿਆਂ ਬਾਅਦ, 4 ਘੰਟਿਆਂ ਬਾਅਦ।
ਟੀਕੇ ਨਾਲ ਫਰਕ ਪੈ ਜਾਣਾ।
ਵੈਸੇ ਮੈਨੂੰ ਜਿੱਥੇ ਤੱਕ ਲੱਗਦਾ, ਪਹਿਲਾਂ ਨਾਲੋਂ ਤਾਂ ਠੀਕ ਆ।
ਹਾਂ, ਹਾਂ, ਪਹਿਲਾਂ ਨਾਲੋਂ ਤਾਂ।
ਪਹਿਲਾਂ ਜ਼ਿਆਦਾ ਕੰਮ ਹੋ ਗਿਆ ਨਾ।
ਮਿੰਟ 2 ਨਹੀਂ ਹੁੰਦੇ, ਜਿਵੇਂ ਬੈਠੇ ਇੰਨੇ ਜਦੇ ਲੈਟਰਿੰਗ ਉਲਟੀ।
ਲੈਟਰਿੰਗ ਉਲਟੀ, ਚਲੋ।
ਹੁਣ ਤਾਂ ਫਰਕ ਆ ਜੱਦੀ ਆਏ।
ਮੈਂ ਸਾਰਿਆਂ ਨੂੰ, ਮੂਹਰੇ ਨੂੰ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਵੀ ਘੋਲ ਵੀ ਨਹੀਂ, ਤੇ ਜਿਹੜੀਆਂ ਅੱਜ ਕੱਲ੍ਹ ਖਾਣੀਆਂ ਪੀਣੀਆਂ ਚੀਜ਼ਾਂ ਬਾਹਰਲੀਆਂ ਤਾਂ ਉਹ ਖਾਇਓ ਨਾ।
ਵੀ ਘੋਲ ਨਾ ਕਰੇ
ਕਿਉਂਕਿ ਵੈਸੇ ਇੱਕ ਗੱਲ ਇਹ ਵੀ ਆ, ਆਪਾਂ ਕਹਿ ਤਾਂ ਦਿੰਨੇ ਆ, ਪਰ ਅਸੀਂ ਕਿਹੜਾ ਕੋਈ ਖਾਧਾ? ਚਰਨਜੀਤ ਨੇ ਕਿਆ ਖਾ ਲਿਆ?
ਉਹ ਤਾਂ ਕੁਛ ਨਹੀਂ ਖਾਧਾ।
ਕੁਛ ਵੀ ਨਹੀਂ ਖਾਧਾ, ਹਨਾ? ਚਲੋ, ਬਾਕੀ ਪਤਾ ਕੁਛ ਨਹੀਂ ਹੁੰਦਾ ਨਾ, ਹੌਲੀ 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 ਹੁੰਦਾ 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 ਵਾਧਾ ਵਾਧਾ ਹੁੰਦਾ।
ਹਾਂਜੀ, ਹਾਂਜੀ।
ਕਿ ਨਹੀਂ? ਤੇ ਚਰਨਜੀਤ, ਆਪਣਾ ਧਿਆਨ ਰੱਖੀਂ। ਤੂੰ ਆ ਕੇ ਲਿਆਇਆ?
ਲੱਸੀ ਦੀ।
ਅੱਛਾ, ਲੱਸੀ ਪੀਣ ਲੱਗਿਆ, ਪੀ ਲੈ, ਪੀ ਲੈ।
ਮੰਮਾ ਲੈ, ਠੰਡੀ।
ਨਹੀਂ।
ਨਹੀਂ, ਮੰਮੀ ਨੂੰ ਨਹੀਂ ਕੁਛ ਵੀ ਦੇਣਾ। ਮੈਂ ਸਿਰਫ ਪਤਾ ਕਿਆ ਦੇਣਾ?
ORS।
ORS ਔਰ ਹੋਰ? ਹੋਰ ਕਿਆ ਦੇਣਾ?
ਔਰ ਖਿਚੜੀ।
ਖਿਚੜੀ। ਹੋਰ ਰੋਟੀ ਪਾਣੀ ਕੁਛ ਨਹੀਂ ਦੇਣਾ ਹਲੇ, ਭਾਰੀ ਰੋਟੀ ਕੁਛ ਨਹੀਂ ਦੇਣਾ।
ਨਾ, ਉਹ ਕੁਛ ਨਹੀਂ ਦੇਣਾ ਜੀ।
ਹਾਂ।
ਹਾਂ, ਆਹ ਦੇਖ ਲਓ।
ਇਧਰ ਸਿੰਘ ਬੈਠੇ ਆ।
ਲੱਗਦੀ ਆ ਗਰਮੀ ਭਾਈ।
ਇਹਨੂੰ ਗਰਮੀ ਲੱਗਦੀ ਹੈ ਜੀ। ਅੱਜ ਸਾਡੇ ਪਿੰਡ ਹੈ ਨਹੀਂ ਜੀ ਲਾਈਟ, ਤਾਂ ਕਰਕੇ। ਲੈ, ਲੈ ਓਏ, ਲੈ।
ਉੱਥੇ ਨਾ ਜਦ ਅਸੀਂ ਆਉਂਦੇ ਪਾਪਾ, ਜਦ ਤੁਸੀਂ ਆਉਂਦੇ ਤੇ ਜਾਂ ਮੈਂ ਵੀ ਆਉਂਦਾ ਤਾਂ, ਜਦ ਨਾ ਉੱਥੇ ਜਿੱਥੇ ਮੋੜ ਮੁੜਦਾ, ਜਿੱਥੇ ਉਹ ਬਣਾਈ ਹੋਈ ਹੈ ਨਾ ਮੂਰਤੀ ਦੀ, ਉੱਥੇ ਉਹ ਫਾਟਿਆ ਪਿਆ ਪਿਆ।
ਚੱਲ ਠੀਕ ਆ, ਕੋਈ ਗੱਲ ਨਹੀਂ, ਤੇ ਮੈਂ ਹੁਣ ਜਾ ਆਵਾਂ। ਧਿਆਨ ਰੱਖੀਂ ਆਪਣਾ ਓਏ।
ਠੀਕ ਹੈ ਜੀ, ਠੀਕ ਹੈ।
ਠੀਕ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਆ ਗਿਆ ਤਾਂ ਸਕੂਲ ਦਾ, ਹੁਣ ਚੱਲੇ ਆਏ ਟਿਊਸ਼ਨ ਨੂੰ।
ਚੱਲ ਫਿਰ ਚੱਕ ਬੈਗ, ਚੱਲ ਯਾਰ। ਪਤਾ ਕਿਆ ਗੱਲ ਆ, ਤੂੰ ਪਹਿਲਾਂ ਹੀ ਲੇਟ ਆ।
ਹਾਂਜੀ।
4:30 ਵਜੇ ਜਾਣਾ ਹੈ। ਸਾਈਕਲ ਹੀ ਨਹੀਂ, ਆਪਾਂ ਨੇ ਗੱਡੀ ਹੀ ਜਾਣਾ ਹੈ।
ਗੱਡੀ?
ਸਾਈਕਲ ਹੀ ਰਹਿਣ ਦੇ ਹੁਣ।
ਮੈਂ ਵੈਸੇ ਕਰ ਦਿੱਤਾ।
ਹੈਂ?
ਮੈਂ ਵੈਸੇ।
ਕੱਲ ਛੁੱਟੀ ਹੋਆ, ਕੱਲ ਚਲਾ ਲਈਂ ਫਿਰ। ਚੱਲ ਛੇਤੀ ਚੱਲ। ਨਾਲੇ ਘਰ ਸਹੀ ਕਰ। ਆਹ ਕਿਆ ਕਰਿਆ ਹੋਇਆ ਤਾ ਪੁੱਤ? ਬਨੈਣ ਵਿੱਚ ਦੇ। ਦੱਸ ਆ ਲੋਅਰ ਦਾ ਤਾਂ ਕਿਆ ਕਰਿਆ ਹੋਇਆ? ਮੈਨੂੰ ਤਾਂ ਐ ਥੋੜੀ ਪੈਂਦੀ ਹੁੰਦੀ ਹੈ ਲੋਅਰ ਯਾਰ।
ਨਹੀਂ ਪਾਪਾ, ਬੜੀਆ।
ਚੱਲੀਏ? ਚੱਕ ਫੇਰ ਬੈਗ ਚੱਕ। ਤੇ ਚੱਲਦੇ ਆਂ ਜੀ ਗੱਡੀ ਵਿੱਚ, ਗੱਡੀ ਉਹ ਕਰ ਲਈ ਤੇ ਆਪਾਂ ਨੇ ਸਟਾਰਟ। ਚੱਲ ਜੀ ਦਾ, ਮੈਂ ਚੱਲਿਆ। ਪਹੁੰਚੇ ਹੁਣ ਸ਼੍ਰੀ ਚਮਕੌਰ ਸਾਹਿਬ। ਹਾਂ ਬਈ, ਦੱਸ ਹੁਣ ਤੂੰ ਕਿਆ ਲੈਣਾ?
ਬੂਟ।
ਸ਼ੂਜ਼, ਬੂਟ ਕਿਹੜੇ ਲੈਣੇ ਆ? ਕਿਹੜੇ?
ਸੰਤ ਬਾਬਾ ਪਿਆਰਾ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ।
ਸਤਿ ਸ੍ਰੀ ਅਕਾਲ ਵੀਰੇ।
ਸਿੰਪਲ ਬੂਟ ਲਿਆ ਤੈਨੂੰ, ਹੈਡ ਬॉय ਚਾਰ ਪੰਜ ਰੱਖ ਲਿਆ।
ਕਿੰਨੇ ਨੰਬਰ ਆਉਂਦਾ?
ਹਾਂਜੀ, 2।
ਦੋ ਨਹੀਂ ਹੋਣਾ, ਛੋਟਾ ਹੈ ਨਾ ਦੋ ਤਾਂ, ਤਿੰਨ ਚਾਰ ਹੋਊਗਾ।
ਚਾਰ ਚੱਕ ਲਿਆ।
ਚਾਰ ਚੱਕ ਲਓ। ਸੰਤ ਬਾਬਾ ਪਿਆਰਾ ਸਿੰਘ ਸਕੂਲ ਵਾਲੇ ਆ ਜੀ।
3 ਨੰਬਰ।
ਤੁਹਾਨੂੰ ਪਤਾ ਹੀ ਹੈ ਜੀ।
3 ਨੰਬਰ ਜੀ।
ਅੱਛਾ ਜੀ।
3 ਨੰਬਰ।
ਹਰ ਸਕੂਲ 'ਚ ਇੱਕੋ ਹੀ ਲੱਗਦੇ ਆ? ਠੀਕ ਆ।
ਤਿੰਨ ਚਾਰ ਚੱਕ ਲਿਆ।
3 ਨੰਬਰ ਜੀ।
ਜਿਹੜੇ ਉਹ ਲਾਉਣੇ ਚਿੱਪ ਚੁੱਪ ਵਾਲੇ।
ਓਕੇ, ਯਾਨੀ ਕਿ ਨਾਰਮਲ ਸਕੂਲਾਂ ਦੇ ਵਿੱਚ ਇਹੀ ਚੱਲਦੇ ਆ ਨਾ। ਪੂਰਾ ਮੈਂ ਕਹਿੰਦਾ 2 ਸਾਲ ਕੱਢਿਆ ਤੁਹਾਡੇ ਬੂਟਾਂ ਨੇ।
ਸਾਡਾ ਕੁਛ ਨਹੀਂ ਹੈਗਾ। ਇਹ ਕੱਢਣੇ ਆ।
ਥੋਤੇ ਸਕੂਲ ਚ ਨਹੀਂ, ਪਤਾ ਕਿਆ ਗੱਲ ਆ, ਜੇ ਚੀਜ਼ ਚੰਗੀ ਹੋਵੇ, ਚਾਹੇ ਦੜਿੱਕ ਲੋ, ਚਾਹੇ ਛਾਲਾਂ ਮਾਰ ਲੋ, ਤਲਾ ਟੁੱਟ ਜਾਂਦਾ ਜੇ ਮਾੜੀ ਚੀਜ਼ ਹੋ। ਹੈਂ?
ਨਹੀਂ, ਨਹੀਂ, ਤਾਂ ਮੂਹਰੇ ਨਿਆਣੇ ਸਕੂਲ 'ਚ ਖੇਡਦੇ ਫੁੱਟਬਾਲ, ਪਾੜ ਦਿੰਦੇ।
ਪਾੜ ਦਿੰਦੇ ਆ ਨਾ, ਪਰ ਪਟੇ ਨਹੀਂ ਇਹਦੇ। ਇਹਨੇ ਪਤਾ ਕਿਆ ਕਰਿਆ? ਫੀਤਿਆਂ ਦੇ ਚਾਰ ਕਰਤੇ ਉੱਪਰ ਤੇ ਕੱਸ ਕੱਸ ਕੇ। ਵਧੀਆ ਟਾਈਮ ਕੱਢਿਆ ਬੂਟਾਂ ਨੇ। ਦੇ ਤਾਂ ਹੀ ਆ ਇਹ। ਹਾਂ, ਓਕੇ ਨਾ? ਦੇਖ ਪਾ ਕੇ।
ਲਵਾ ਕੇ ਦੇ, ਪਾ ਕੇ।
ਉਹ ਤੂੰ ਪਾ ਕੇ ਦੇਖ ਯਾਰਾ। ਆ ਪਾ ਜਰਾਬ, ਇਹ ਆ ਜਰਾਬ ਮਿਲੂਗੀ ਤੈਨੂੰ ਉਹਦੇ। ਇਹ ਦੇਸੀ ਜਰਾਬ ਆ। ਪਾ ਹੁਣ। ਪਰ ਲਾ। ਹਾਂ। ਪਾ ਹੁਣ। ਹਾਂ, ਇਹ ਦੇਸੀ ਜਰਾਬ ਆ। ਹਾਂ, ਓਕੇ ਆ ਨਾ ਮਨਿੰਦਰ?
ਠੀਕ ਹੈ ਨਾ?
ਠੀਕ ਹੈ, ਓਕੇ ਆ। ਚਲੋ ਜੀ, ਠੀਕ ਆ। ਜਰਾਬ, ਹਾਂ, ਬਿਲਕੁਲ ਠੀਕ ਆ, ਹੋਰ ਦੇ ਕੰਮ ਵੀ ਆਉਣੀ ਆ ਉਹ। ਕਦੇ ਤੇਰੇ ਕੰਮ ਥੋੜ੍ਹੀ ਆਉਣੀ ਆ ਗੱਲ। ਚਲੋ ਜੀ, ਮਿਲਦੇ ਆ ਹੁਣ ਆਪਾਂ ਤੁਹਾਨੂੰ ਹੁਣ ਗਰਾਊਂਡ ਵਿੱਚ। ਤੇ ਜਾਣਾ ਹੁਣ ਸਟੇਡੀਅਮ ਗਰਾਊਂਡ ਦੇ ਵਿੱਚ। ਡੇਲੀ ਦੀ ਰੂਟੀਨ ਜਿਹੜੀ ਸਾਡੀ ਖੇਲਣ ਦੀ ਹੁੰਦੀ ਹੈ ਸ਼ਾਮ ਦੀ।
ਮਾੜਾ ਮੋਟਾ ਖੇਲਣਾ ਚਾਹੀਦਾ।
ਹਾਂ, ਚਾਹੀਦਾ, ਚਾਹੀਦਾ, ਚਾਹੀਦਾ।
ਜਿੱਕਣਾ ਸਾਡੇ ਸਕੂਲ ਦੇ ਖੇਡਦੇ ਹੁੰਦੇ ਆ ਫੁੱਟਬਾਲ ਕਦੇ ਕਦੇ।
ਚਲੋ, ਵਧੀਆ ਗੱਲ ਆ, ਖੇਲਣਾ ਕੋਈ ਮਾੜੀ ਚੀਜ਼ ਨਹੀਂ।
ਨਹੀਂ, ਨਹੀਂ।
ਠੀਕ ਆ।
ਜਿੱਕਣਾ ਆਪਾਂ ਨੂੰ ਉਹ ਸਰੀਰ ਨੂੰ ਮਿਲਦੀ।
ਫੜੋ ਜੀ ਆਪਣੀ ਚੀਜ਼। ਕਿੰਨੇ ਪੈਸੇ ਹੋ? ਵਿੱਚ ਪੁੱਜ ਗਏ ਆ ਜੀ ਅਸੀਂ। ਉਹ ਅੰਗਦ ਨੇ ਕਿੱਥੇ ਲੰਘ ਗਏ? ਤੂੰ ਛਾਵਾਂ 'ਚ ਬਹਿ ਜਾ, ਛਾਵਾਂ 'ਚ ਬਹਿ ਜਾ, ਨਹੀਂ ਉੱਥੇ ਬਹਿ ਜਾ ਕੋਲ। ਹੈਂ? ਫਿਰ ਉੱਥੇ ਬਹਿ ਜਾ, ਉੱਥੇ ਕਿਹੜੇ ਬਾਲ ਆਉਣੀ ਆ? ਤੇ ਡੇਲੀ ਦੀ ਰੂਟੀਨ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਾਡਾ ਡੇਲੀ ਦਾ ਕੰਮ ਗਰਾਊਂਡ ਦੇ ਵਿੱਚ ਆਉਣਾ। ਤੇ ਜਵਾਕ ਵੀ ਪਹੁੰਚੇ ਹੋਏ ਆ ਫੁੱਟਬਾਲ। ਕਿਆ ਬਾਤ ਹੈ! ਆਹ ਕਿਆ ਕਰਿਆ? ਲੈ, ਇਹ ਕਿਆ ਹੈ?
ਵਲੌਗ ਬਣਾਉਣੇ ਆ?
ਬਿਲਕੁਲ ਵਲੌਗ ਬਣਦਾ।
ਮੇਰਾ ਵੀ ਯੂਟਿਊਬ ਚੈਨਲ ਆ।
ਹੋ, ਕਿਆ ਬਾਤ ਹੈ! ਕਿਆ ਨਾਮ ਆ ਤੇਰੇ ਯੂਟਿਊਬ ਚੈਨਲ ਦਾ?
17 ਸਬਸਕ੍ਰਾਈਬਰ ਮੇਰੇ।
17 ਸਬਸਕ੍ਰਾਈਬਰ, ਕੋਈ ਗੱਲ ਨਹੀਂ, ਮਿਹਨਤ ਕਰ, ਸਭ ਕੁਝ ਹੋ ਜਾਣਾ। ਲਓ ਜੀ, ਪਹੁੰਚੇ ਹੋਏ ਆ ਗਰਾਊਂਡਾਂ ਦੇ ਵਿੱਚ। ਤੇ ਹੁਣ ਬਾਕੀ ਜਿਹੜੀ ਗੇਮ ਆ, ਉਹ ਕਿੱਦਾਂ ਬਾਈ? ਇਹ ਕਿਹਨੇ ਪੱਟੀ ਆ ਇਹ? ਇਹ ਦੱਸਾਂ ਕਿਹਨੇ ਪੱਟੀ ਆ ਇਹ ਪਿੱਚ? ਜਿਹੜਾ ਕੰਮ ਵੀ ਆ ਕੀਤਾ, ਇਹ ਪਤਾ ਕਿਹਦਾ ਕੰਮ ਹੋ ਸਕਦਾ? ਜਮਾਂ ਹੀ ਫੁੱਦੂ ਬੰਦਿਆਂ ਦਾ ਕੰਮ ਹੋ ਸਕਦਾ ਜਿਹਨੇ ਪੱਟੀ ਆ ਪਿੱਚ, ਜਮਾਂ ਹੀ ਵੀ ਜਿਨ੍ਹਾਂ ਨੂੰ ਨਾ ਇਹ ਪਤਾ ਵੀ ਖੇਲਣ ਦਾ ਹੈ ਨਹੀਂ, ਮਤਲਬ ਬਸ ਵੀ ਰੋਹਬ, ਆਪਾਂ ਉਹ ਗੱਲ ਕਹਿ ਸਕਦੇ ਆਂ ਵੀ ਵੈਸੇ ਬਹੁਤ ਮਾੜੀ ਗੱਲ ਆ ਇਹ।
ਬਹੁਤ ਮਾੜੀ ਗੱਲ ਕਰੀ ਹੈ ਜੀ ਇਹ। ਚਲੋ, ਹੋਰ ਬਾਈ ਜੀ ਠੀਕ ਠਾਕ ਆ? ਮੈਨੂੰ ਹੁਣ ਤੁਸੀਂ ਬਾਹਰ ਬਿਠਾਓਗੇ, ਕਿਆ ਕਰਨਾ? ਅੱਛਾ, ਬੈਟਿੰਗ ਵੱਲ ਕਿਆ? ਮੈਂ ਬੈਟਿੰਗ ਵੱਲ ਆ? ਤੁਸੀਂ ਮੈਨੂੰ ਆਪਣੇ ਵੱਲ ਕਰਿਆ।
ਉਹਨਾਂ ਨੇ ਕਹਿੰਦਾ ਅਸੀਂ ਤੇਜ਼ੀ ਲੈਣਾ, ਅਸੀਂ ਤਾਂ ਕਹੇ ਲੈ ਲਓ ਬੰਦਾ ਲੈਣਾ। ਉਹਨਾਂ ਨਹੀਂ, ਅਸੀਂ ਤੇਜ਼ੀ ਲੈਣਾ।
ਮਾੜਾ ਹੈ ਨਾ, ਮੈਂ ਚੱਕਰ ਇਹ ਆ।
ਨਹੀਂ, ਅਸੀਂ ਤਾਂ ਕਹੇ ਸਾਨੂੰ ਦੇ ਦੇ ਬੰਦਾ। ਰਵੀ ਕਹਿੰਦਾ ਸੀਗਾ ਉਧਰ ਦੇ ਨਾਲ ਤੇਰੇ ਪਿੰਡ ਦਾ।
ਮੇਰੇ ਪਿੰਡ ਦਾ ਹੀ ਕਹਿੰਦਾ ਤਾ। ਮੈਂ ਉੱਧਰ ਹੋ ਜਾਵਾਂ। ਅੱਛਾ, ਕਿੰਨਵਾਂ ਓਵਰ ਆ? ਕਿੰਨਵਾਂ ਓਵਰ ਆ? ਪਹਿਲਾ। ਪਰ ਯਾਰ, ਆਹ ਗਲਤ ਕੰਮ ਯਾਰ, ਕਿਆ ਹੈ ਯਾਰ।
Incoming voice call from Masi Mundia on SIM SIM 1.
ਜਿੱਤ ਗਏ ਤੇ ਹੁਣ ਅਗਲਾ ਮੈਚ ਲੱਗਣ ਲੱਗਿਆ ਜੀ ਨੈਕਸਟ। ਤੇ ਚਲੋ ਠੀਕ ਹੈ ਜੀ, ਬਾਕੀ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਕਿਸੇ ਹੁਣ ਅਗਲੇ ਵਲੌਗ 'ਚ। ਜਦ ਤੱਕ ਪ੍ਰਮਾਤਮਾ ਤੁਹਾਨੂੰ ਖੁਸ਼ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ। ਅਗਲੇ ਮੈਚ ਦੀ ਪਹਿਲੀ ਬਾਲ ਪੈ ਗਈ ਹੈ ਜੀ ਔਰ ਇੱਕ ਸਕੋਰ। ਓ, ਕਿਆ ਹਾਲ ਹੈ? ਖੇਲਣਾ ਤੈਂ ਵੀ? ਹਾਂ, ਖੇਲ ਲੈਂਦੇ ਆ, ਚਲੋ।